ਪੰਜਾਬ ਦੇ ਕੁਝ ਜ਼ਿਲ੍ਹੇ ਦੇ ਲੋਕ ਹੜ੍ਹ ਦੀ ਮਾਰ ਚੱਲ ਰਹੇ ਨੇ ਜਿਨ੍ਹਾਂ ਦੇ ਵਿੱਚ ਕਪੂਰਥਲਾ, ਸੁਲਤਾਨਪੁਰ ਲੋਧੀ, ਤਰਨਤਾਰਨ ਦੇ ਸਰਹੱਦੀ ਖੇਤਰਾਂ ਦੇ ਵਿੱਚ ਜਿਹੜੇ ਕਿ ਹੜਵਰਕੀ ਸਥਿਤੀ ਪੈਦਾ ਹੋ ਚੁੱਕੀ ਹੈ ਤਾਂ ਪੀੜਤ ਲੋਕਾਂ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ ਦੋ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸਿੱੱਜੇਵਾਲ ਅਤੇ ਕ੍ਰਿਕਟਰ ਹਰਪਜੋਤ ਸਿੰਘ ਪੱਜੀ ਦੇ ਵੱਲੋਂ ਮੰਡੀ ਇਲਾਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ ਹੜ੍ਹ ਦੇ ਪਾਣੀ ਦੇ ਵਿੱਚ ਟਰੈਕਟਰ ਦੀ ਮਦਦ ਨਾਲ ਦੋਵੇਂ ਮੈਂਬਰ ਪਾਰਲੀਮੈਂਟ ਪੀੜਤ ਲੋਕਾਂ ਦੇ ਘਰਾਂ ਤੱਕ ਪਹੁੰਚੇ ਪਿਛਲੇ ਇੱਕ ਹਫ਼ਤੇ ਤੋਂ ਹੜ੍ਹ ਦੇ ਪਾਣੀ ਦੇ ਵਿੱਚ ਆਪਣੀਆਂ ਫਸਲਾਂ ਤੇ ਘਰਾਂ ਦਾ ਨੁਕਸਾਨ ਹੋਣ ਦੇ ਬਾਵਜੂਦ ਵੀ ਜਦੋਂ ਲੋਕਾਂ ਦੇ ਹੌਸਲੇ ਬੁਲੰਦ ਦੇਖੇ ਗਏ ਤਾਂ ਹਰਪਜੋਤ ਸਿੰਘ ਪੱਜੀ ਵੀ ਹੈਰਾਨ ਰਹਿ ਗਏ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿ ਕੁਝ ਕਿਹਾ ਸੁਣਦੇ ਆ ਬਾਬਾ ਜੀ ਤਾਂ ਦੇਖੋ ਇੱਥੇ ਇਹਨਾਂ ਪਿੰਡ ਨਾਲ ਬਹੁਤ ਸਾਲਾਂ ਤੋਂ ਜੁੜਿਆ ਹਰ ਸਾਲ ਆ ਕੇ ਮੈਂ ਇੱਥੇ ਦੇਖਦਾ ਪਿਛਲੇ ਸਾਲ ਵੀ ਆਏ ਸੀ ਹਾਲਾਤ ਦੇਖੇ ਸੀਗੇ ਖਰਾਬ ਸੀਗੇ ਬਾਬਾ ਜੀ ਦਾ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ ਇਹਨਾਂ ਦਾ ਬਹੁਤ ਸਹਿਯੋਗ ਆ ਔਰ ਅੱਜ ਵੀ ਮੈਂ ਇੱਥੇ ਆਇਆ ਉਹ ਇਹਨਾਂ ਦੇ ਕਾਰਨ ਆ ਕਿ ਮੈਨੂੰ ਜਦੋਂ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ ਉਹ ਇੱਕ ਵਾਰੀ ਦੇਖ ਕੇ ਤੇ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ ਆਪਣੇ ਵੱਡਿਆਂ ਲਈ ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਮਿਲ ਸਕਦੀ ਉਹਦੀ ਕੋਸ਼ਿਸ਼ ਕਰਾਂਗੇ ਉਹ ਸਾਰੀ ਖਰਾਬ ਹੋ ਗਈ ਪਰ ਹੌਸਲੇ ਹਲੇ ਵੀ ਬੁਲੰਦਾ ਹੈ ਇਹ ਹੈ ਪੰਜਾਬੀਅਤ ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਤਵਦ ਮਦਦ ਦਿਨ ਦੀ ਹੋ ਸਕਦੀ ਸਾਰਿਆਂ ਦੀ ਪਰਿਵਾਰਾਂ ਦੀ ਉਹ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾ ਦੋਨਾਂ ਪਾਰਲੀਮੈਂਟ ਮੈਂਬਰਾਂ ਨੇ ਪੀੜਤ ਲੋਕਾਂ ਦੀ ਹੌਸਲਾ ਫੁਜਾਈ ਕੀਤੀ ਤਾਂ ਉਹਨਾਂ ਦੀ ਮਦਦ ਵੀ ਕੀਤੀ ਗਈ ਹੈ ਤਾਂ ਉੱਥੇ ਦੂਜੇ ਪਾਸੇ ਸੱਦ ਬਲਵਿੰਦਰ ਸਿੰਘ ਸਿੱਚੇਵਾਲ ਜੋ ਕਿ ਵਾਤਾਵਰਣ ਪ੍ਰੇਮੀ ਵੀ ਹਨ ਅਤੇ ਮੈਂਬਰ ਪਾਰਲੀਮੈਂਟ ਵੀ ਹਨ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਮੀਡੀਆ ਦੇ ਨਾਲ ਗੱਲਬਾਤ ਕਰਦੇ ਆਓ ਸੁਣਦੇ ਇਹਦੇ ਵਿੱਚ ਤਕਰੀਬਨ 17 ਪਿੰਡਾਂ ਦੀ ਗੱਲ ਹੈ ਤੇ 650 ਘਰ ਇਹ ਜਿਹੜਾ ਇਥੇ ਪੱਕਾ ਰਹਿ ਰਿਹਾ ਇਹ ਸਕੂਲ ਵੀ ਹੈ ਤੇ ਅਰੇ ਦੋਨੋਂ ਦੋਨੇ ਪਾਸੇ ਦੇ ਪਾਣੀ ਹੈ ਦਰਿਆ ਬਿਆਸ ਆਦਾ ਲੈਹਨੇ ਪਾਸੇ ਦੀ ਲੰਘਦਾ ਆਦਾ ਚੜ੍ਹਦੇ ਪਾਸੇ ਦੀ ਲੰਘਦਾ ਤੋਂ ਇਥੇ ਨਗਰੀਬਨ ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ ਪਰ ਕੁਝ ਸਾਲਾਂ ਤੋਂ ਇਹਨਾਂ ਜ਼ਿੰਮੇਦਾਰਾਂ ਨੇ ਆਪਣੇ ਆਲੇ ਦੁਆਲੇ 28 ਕਿਲੋਮੀਟਰ ਬੰਨ ਲਾਇਆ ਹੋਇਆ ਇਦੇ ਨਾਲ ਆਲੇ ਦੁਆਲੇ ਨੂੰ ਪਾਣੀ ਅੰਦਰ ਨਾ ਆਵੇ ਪਰ ਉਹ ਜਿਹੜੇ ਜਿਹੜਾ ਆਰਜੀ ਬੰਦ ਲਾਏ ਸੀ ਉਹ ਬਹੁਤ ਇਨਾ ਖਾਵਾਂ ਤੋਂ ਟੁੱਟ ਗਏ ਸੀ ਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜੇ ਉੱਚੇ ਆ ਇਹ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ ਇਹਨਾਂ ਦੇ ਖੜਪੀ ਨਾਲ ਇੱਥੇ ਸਾਮਾਨ ਸਾਰਾ ਕੁਝ ਹੈਗਾ ਪਸ਼ੂ ਵੀ ਇੱਥੇ ਆ ਦੁੱਧ ਵੀ ਹੈਗੇ ਆ ਦੁੱਧ ਵੀ ਡੇਰੀ ਨੂੰ ਪਾਉਦੇ ਆ ਪਰ ਇਹ ਆਪਣੇ ਘਰਾਂ ਦੇ ਵਿੱਚ ਆਲਾ ਤੇ ਆਲਾ ਕੁਝ ਨਹੀਂ ਪਤਾ ਸੋ ਲਗਾਤਾਰ ਜਿਸ ਦਿਨ ਤੋਂ ਪਾਣੀ ਇੱਥੇ ਆਇਆ ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ ਕੋਸ਼ਿਸ਼ ਕਰ ਰਹੇ ਆ ਕਿ ਵੱਡਾ ਨਾਟਕ ਜਿਹੜੇ ਲੋਕ ਇੰਦਰ ਫਸੇ ਹੋਏ ਆ ਜਾਂ ਘਾੜਾ ਦੋਦੇ ਆ ਜਦੋਂ ਨੂੰ ਕੋਈ ਹੱਲ ਕਰ ਸਕਦੇ ਆ ਇੱਥਿਆਂ ਦੀ ਹੈਲਪ ਕੋਈ ਚਾਰੇ ਦੀ ਹੈਲਪ ਕੋਈ ਦੱਸੋ ਪਾਣੀ ਇਹਨਾਂ ਨੂੰ ਉਹ ਲੈਣਾ ਉਹ ਨੁਕਤ ਕਰਾ ਰਹੇ ਸੋ ਇਹ ਤਰ੍ਹਾਂ ਇੱਥੇ ਆ ਜਾਣਾ ਇਹ ਪਾਣੀ ਤਾਂ ਹੀ ਨਿਯਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਜਲੂਗਾ ਪਾਣੀ ਤੇ ਜਿਸ ਤਰ੍ਹਾਂ ਬਾਰਸ਼ਾਂ ਹੋ ਰਹੀਆਂ ਤੇ ਲੱਗਦਾ ਨਹੀਂ ਕਿ ਇਸ ਲਈ ਇਹ ਰਾਤ ਕੋਈ ਮਿਲੂਗੀ ਤੋਂ ਕੋਸ਼ਿਸ਼ ਆ ਕੇ ਇਹਨਾਂ ਭਰਾਵਾਂ ਦੀ ਜਿਹੜੇ ਜਿੱਕਾ ਟੈਨ ਉਹਨਾਂ ਦੀ ਹੈਲਪ ਕੀਤੀ ਜਾਵੇ ਸਰਕਾਰ ਨੂੰ ਵੀ ਲਿਖਿਆ ਸੈਂਟਰ ਸਰਕਾਰ ਨੂੰ ਚਾਹੀਦਾ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਇਹ ਜਿਹੜਾ ਇਹਨਾਂ ਦਾ ਗੁੰਡਾਫੀ ਕਰਕੇ ਇਹਨਾਂ ਦਾ ਮਾਵਦਾ ਜਿਹੜਾ ਹੈਗਾ ਉਹ ਮਿਲ ਜਵੇ ਤਾਂ ਕਿ ਨਾ ਖਿਸ਼ਾਨਾਂ ਨੂੰ ਥੋੜੀ ਬੋਦੀ ਰਾਹਤ ਜਿਹੜੀ ਹੈਗੀ ਆ ਇਹਨਾਂ ਨੇ ਜੋ ਨੇ ਲਾਏ ਆ ਖਾਦਾਂ ਜਿਹੜੀਆਂ ਹੈਗੀਆਂ ਸੋਸਾਇਟੀ ਤੋਂ ਚੱਕੀਆਂ ਉਹਨਾਂ ਦੀਆਂ ਵੀ ਕਿਸ਼ਤਾਂ ਜਿਹੜੀਆਂ ਹੈਗੀਆਂ ਸਮੇਂ ਤੇ ਆ ਜਾਣੀਆਂ ਉਹਨਾਂ ਨੂੰ ਵੀ ਜਿਹੜਾ ਹੈਗੇ ਤੋੜਿਆ ਜਾਵੇ ਤਾਂ ਕਿ ਇਹ ਜਿਹੜੇ ਕਿਸਾਨ ਹਮੇਸ਼ਾ ਹੀ ਜਿਹੜਾ ਹੈ ਕੁਦਰਤ ਦੀ ਕਰੋਪੀ ਤੋਂ ਦੀ ਮਾਰ ਚੱਲਦਾ ਤੇ ਇਹ ਇਲਾਕਾ ਦਾ ਜਿਆਦਾ ਹੈ ਰਾਬਾਸ ਰਿਆ ਚਰਦੀਕਲਾ ਟਾਈਮ ਟੀਵੀ ਲਈ ਸੂਤਰਪੁਰ ਲੋਦੇ ਤੋਂ ਪੱਤਰਕਾਰ ਗੌਰਵ ਟੀੜ ਦੀ ਖਾਸ ਰਿਪੋਰਟ ਸਬਸਕ੍ਰਾਈਬ ਕਰੋ ਚਰਦੀਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉੰਦਿ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ This program is sponsored by the single Office, Bakersfield, for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.